ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਦਾ ਪੁੱਤ ਨਾ ਆਖਿਓ। ਇਹ ਅਖੀਰਲੇ ਸ਼ਬਦ ਸੀ ਫੈਸਲ ਜੱਟ ਦੇ, ਜੋ ਕੁਝ ਦਿਨਾਂ ਤੋਂ ਪਾਕਿਸਤਾਨ, ਪੰਜਾਬ ਅਤੇ ਭਾਰਤ ਵਾਲੇ ਪਾਸੇ ਸੋਸ਼ਲ ਮੀਡੀਆ ਤੇ ਛਾਏ ਪਏ ਹਨ। ਪੰਜਾਬ ਪੁਲਿਸ ਨਾਲ 17 ਘੰਟੇ ਚੱਲੇ ਇਸ ਐਨਕਾਊਂਟਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗੋਲੀਆਂ ਚੱਲੀਆਂ, ਕਈ ਸੌ ਪੁਲਿਸ ਵਾਲੇ, ਇੱਥੋਂ ਤੱਕ ਕਿ ਪਾਕਿਸਤਾਨ ਪੰਜਾਬ ਪੁਲਿਸ ਨੂੰ ਫੈਸਲ ਜੱਟ ਨੂੰ ਫੜਨ ਲਈ ਹੈਲੀਕਾਪਟਰ ਤੱਕ ਮੰਗਵਾਉਣੇ ਪਏ। ਆਖਰ ਕੌਣ ਸੀ ਇਹ ਫੈਸਲ ਜੱਟ ਤੇ ਕਿਉਂ ਪਾਕਿਸਤਾਨ ਪੰਜਾਬ ਪੁਲਿਸ ਨੂੰ ਇੰਨਾ ਵੱਡਾ ਆਪਰੇਸ਼ਨ ਕਰਨਾ ਪਿਆ ਇਸ ਖਿਲਾਫ? ਤੇ ਸਾਡੇ ਪੰਜਾਬ ਵਾਲੇ ਪਾਸੇ ਲੋਕ ਇਸ ਫੈਸਲ ਜੱਟ ਨੂੰ ਇੱਕ ਹੀਰੋ ਬਣਾ ਕੇ ਪੇਸ਼ ਕਰ ਰਹੇ ਹਨ। ਕੀ ਇਹ ਸੱਚਮੁੱਚ ਇੱਕ ਹੀਰੋ ਸੀ ਜਾਂ ਫਿਰ ਇੱਕ ਨਸ਼ਾ ਤਸਕਰ ਤੋਂ ਇਲਾਵਾ ਹੋਰ ਕੁਝ ਨਹੀਂ? ਵੀਡੀਓ ਵਿਚਲੀ ਸਾਰੀ ਜਾਣਕਾਰੀ ਪਾਕਿਸਤਾਨ ਮੀਡੀਆ ਦੇ ਹਵਾਲੇ ਤੋਂ ਲਈ ਗਈ ਹੈ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫੈਸਲ ਜੱਟ, ਜਿਸ ਦਾ ਪੂਰਾ ਨਾਮ ਫੈਸਲ ਸ਼ਹਿਜ਼ਾਦ ਹੈ ਤੇ ਇਹ ਜੱਟ ਕੌਮ ਨਾਲ ਸੰਬੰਧ ਰੱਖਦਾ ਸੀ। ਫੈਸਲ ਗੁਜਰਾਤ ਦੇ ਹੰਜ ਪਿੰਡ ਦਾ ਰਹਿਣ ਵਾਲਾ ਸੀ, ਜਿਸ ਕਰਕੇ ਇਸ ਨੂੰ ਫੈਸਲ ਹੰਜ ਦੇ ਨਾਮ ਨਾਲ ਵੀ ਲੋਕ ਜਾਣਦੇ ਸੀ। ਪਾਕਿਸਤਾਨ ਦੇ ਪੰਜਾਬ ਵਿੱਚ ਫੈਸਲ ਜੱਟ ਵੱਡੇ ਪੱਧਰ ਤੇ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ ਅਤੇ ਪੂਰੇ ਸਟੇਟ ਵਿੱਚ ਇਸ ਨੇ ਆਪਣਾ ਨਾਮ ਬਣਾ ਲਿਆ ਸੀ। ਪਾਕਿਸਤਾਨ ਮੀਡੀਆ ਰਿਪੋਰਟਸ ਮੁਤਾਬਕ ਫੈਸਲ ਨਸ਼ਾ ਤਸਕਰੀ ਤੋਂ ਇਲਾਵਾ ਓਮਾਨ ਵਿੱਚ ਹਿਊਮਨ ਟ੍ਰੈਫਿਕਿੰਗ ਵੀ ਕਰਦਾ ਸੀ ਅਤੇ ਫੜੇ ਜਾਣ ਤੋਂ ਬਾਅਦ ਇਸ ਨੂੰ ਵਾਪਸ ਪਾਕਿਸਤਾਨ ਡਿਪੋਰਟ ਕਰ ਦਿੱਤਾ ਗਿਆ ਅਤੇ ਇੱਥੇ ਆ ਕੇ ਇਸ ਨੇ ਪਹਿਲਾਂ ਛੋਟੇ ਪੱਧਰ ਤੇ ਅਤੇ ਫਿਰ ਵੱਡੇ ਪੱਧਰ ਤੇ ਨਸ਼ਾ ਤਸਕਰੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਇਹੋ ਜਿਹੇ ਨਸ਼ਾ ਤਸਕਰੀ ਦੇ ਕੰਮ ਬਿਨਾਂ ਸਰਕਾਰੀ ਸ਼ਹਿ ਤੋਂ ਪੂਰਨੇ ਨਹੀਂ ਚੜ੍ਹਦੇ, ਇਸੇ ਲਈ ਫੈਸਲ ਜੱਟ ਨੇ ਕਈ ਰਾਜਨੀਤਿਕ ਕਾਰਕੁਨਾਂ ਨਾਲ ਵੀ ਚੰਗੇ ਸਬੰਧ ਬਣਾ ਰੱਖੇ ਸੀ। ਫੈਸਲ ਆਪਣੀ ਕਮਾਈ ਦਾ ਇੱਕ ਵੱਡਾ ਹਿੱਸਾ ਇਹਨਾਂ ਪੁਲਿਸ ਵਾਲਿਆਂ ਨੂੰ ਹਫ਼ਤੇ ਦੇ ਰੂਪ ਵਿੱਚ ਦਿੰਦਾ ਸੀ, ਜਿਸ ਕਰਕੇ ਇਸ ਤੇ ਜਲਦੀ ਕੋਈ ਕਾਰਵਾਈ ਨਹੀਂ ਹੁੰਦੀ ਸੀ। ਪਾਕਿਸਤਾਨ ਦੇ ਇੱਕ ਵਕੀਲ ਮੁਤਾਬਕ ਕਰੀਬ 10 ਸਾਲਾਂ ਤੋਂ ਫੈਸਲ ਪੁਲਿਸ ਨੂੰ ਰਿਸ਼ਵਤ ਦੇ ਕੇ ਆਪਣਾ ਡਰੱਗ ਰੈਕੇਟ ਚਲਾਉਂਦਾ ਰਿਹਾ ਅਤੇ ਇਸ ਤੇ ਕੋਈ ਵੀ ਵੱਡੀ ਕਾਰਵਾਈ ਕਦੇ ਨਹੀਂ ਕੀਤੀ ਗਈ, ਜਿਸ ਕਰਕੇ ਇਹ ਨਿਧੜਕ ਹੋ ਕੇ ਆਪਣਾ ਕੰਮ ਕਰਦਾ ਰਿਹਾ ਅਤੇ ਇਸ ਦੇ ਵੰਡੇ ਨਸ਼ੇ ਕਰਕੇ ਲੋਕ ਬਹੁਤ ਪਰੇਸ਼ਾਨ ਸੀ, ਜਿਵੇਂ ਅੱਜ ਪੰਜਾਬ ਭਾਰਤ ਵਾਲੇ ਪਾਸੇ ਲੋਕ ਚਿੱਟੇ ਤੋਂ ਪਰੇਸ਼ਾਨ ਹਨ। ਪਰ ਜੇਕਰ ਫੈਸਲ ਦਾ ਪੁਲਿਸ ਨਾਲ ਤਾਲਮੇਲ ਵਧੀਆ ਚੱਲ ਰਿਹਾ ਸੀ ਤਾਂ ਫਿਰ ਇੰਨੇ ਵੱਡੇ ਐਨਕਾਊਂਟਰ ਨੂੰ ਕਰਨ ਦੀ ਜ਼ਰੂਰਤ ਹੀ ਕਿਉਂ ਪਈ? ਇਸ ਦੇ ਦੋ ਕਾਰਨ ਦੱਸੇ ਜਾ ਰਹੇ ਹਨ। ਇੱਕ ਤਾਂ ਇਹ ਕਿ ਕੁਝ ਸਮੇਂ ਤੋਂ ਫੈਸਲ ਨੇ ਪੁਲਿਸ ਨੂੰ ਰਿਸ਼ਵਤ ਦੇਣੀ ਬੰਦ ਕਰ ਦਿੱਤੀ ਸੀ, ਜਿਸ ਕਰਕੇ ਪੁਲਿਸ ਇਸ ਤੋਂ ਨਾਰਾਜ਼ ਚੱਲ ਰਹੀ ਸੀ, ਤੇ ਦੂਜਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਮੁੱਠਭੇੜ ਵਿੱਚ ਪੁਲਿਸ ਦਾ ਇੱਕ ਕਾਂਸਟੇਬਲ ਮਾਰਿਆ ਗਿਆ ਸੀ, ਜਿਸ ਕਰਕੇ ਇਸ ਆਪਰੇਸ਼ਨ ਨੂੰ ਇੱਕ ਬਦਲੇ ਦੇ ਰੂਪ ਵਿੱਚ ਕੀਤਾ ਗਿਆ। ਕਿਸੇ ਵੀ ਡਰੱਗ ਰੈਕੇਟ ਨੂੰ ਕੋਈ ਇੱਕ ਬੰਦਾ ਨਹੀਂ ਚਲਾ ਸਕਦਾ, ਇਸ ਨੂੰ ਚਲਾਉਣ ਲਈ ਇੱਕ ਤੋਂ ਜ਼ਿਆਦਾ ਬੰਦਿਆਂ ਦੀ ਤੇ ਗਰੁੱਪਾਂ ਦੀ ਲੋੜ ਪੈਂਦੀ ਹੈ, ਤਾਂ ਜੋ ਵੱਧ ਤੋਂ ਵੱਧ ਨਸ਼ਾ ਲੋਕਾਂ ਤੱਕ ਪਹੁੰਚਾਇਆ ਜਾ ਸਕੇ ਤੇ ਵੱਧ ਤੋਂ ਵੱਧ ਮੁਨਾਫਾ ਕਮਾਇਆ ਜਾ ਸਕੇ। ਇਸੇ ਹੀ ਇੱਕ ਗਰੁੱਪ ਦੀ ਫੈਸਲ ਜੱਟ ਨਾਲ ਕਹਾ ਸੁਣੀ ਹੋ ਜਾਂਦੀ ਹੈ ਤੇ ਇਹ ਦੋਵੇਂ ਗਰੁੱਪ ਆਪਸ ਵਿੱਚ ਹੀ ਲੜ ਪੈਂਦੇ ਹਨ। ਜਦੋਂ ਇਸ ਬਾਰੇ ਗੁਜਰਾਤ ਪੁਲਿਸ ਨੂੰ ਪਤਾ ਚੱਲਦਾ ਹੈ ਤਾਂ ਉਹ ਇਸ ਲੜਾਈ ਨੂੰ ਖਤਮ ਕਰਨ ਲਈ ਜਾਂਦੀ ਹੈ, ਜਿਸ ਦੇ ਬਾਅਦ ਇਹ ਦੋਵੇਂ ਗਰੁੱਪ ਪੁਲਿਸ ਤੇ ਹੀ ਹਮਲਾ ਕਰ ਦਿੰਦੇ ਹਨ, ਜਿਸ ਵਿੱਚ ਕਥਿਤ ਤੌਰ ਤੇ ਇੱਕ ਐਲੀਟ ਪੁਲਿਸ ਦਾ ਕਾਂਸਟੇਬਲ ਮਾਰਿਆ ਜਾਂਦਾ ਹੈ ਅਤੇ ਕਈ ਪੁਲਿਸ ਵਾਲੇ ਘਾਇਲ ਹੁੰਦੇ ਹਨ ਤੇ ਇਸ ਦਾ ਮੁੱਖ ਦੋਸ਼ੀ ਵੀ ਫੈਸਲ ਜੱਟ ਨੂੰ ਹੀ ਬਣਾਇਆ ਜਾਂਦਾ ਹੈ। ਦੋਸਤੋ, ਇਹ ਐਲੀਟ ਪੁਲਿਸ ਪਾਕਿਸਤਾਨ ਦੀ ਹੀ ਇੱਕ ਸਪੈਸ਼ਲ ਫੋਰਸ ਹੈ। ਜਿਵੇਂ ਭਾਰਤ ਵਿੱਚ ਸਪੈਸ਼ਲ ਟਾਸਕ ਫੋਰਸ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਐਲੀਟ ਪੁਲਿਸ ਹੈ। ਜ਼ਿਆਦਾਤਰ ਇਸ ਪੁਲਿਸ ਨੂੰ ਵੀਆਈਪੀ ਲੋਕਾਂ ਦੀ ਸਿਕਿਉਰਿਟੀ, ਕਾਊਂਟਰ ਆਪਰੇਸ਼ਨ ਜਾਂ ਫਿਰ ਬੜੇ ਹੀ ਖਾਸ ਤੇ ਰਿਸਕੀ ਆਪਰੇਸ਼ਨ ਕਰਨ ਲਈ ਵਰਤਿਆ ਜਾਂਦਾ ਹੈ। ਤੇ ਜਦੋਂ ਇਸੇ ਹੀ ਫੋਰਸ ਦਾ ਇੱਕ ਕਾਂਸਟੇਬਲ ਮਾਰਿਆ ਜਾਂਦਾ ਹੈ ਤਾਂ ਪੁਲਿਸ ਲਈ ਫੈਸਲ ਨੂੰ ਫੜਨਾ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ। ਫੈਸਲ ਨੂੰ ਡੱਕਣ ਲਈ ਗੁਜਰਾਤ ਪੁਲਿਸ ਇਸ ਦੇ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਛਾਪਾ ਮਾਰਦੀ ਹੈ ਅਤੇ ਉਹਨਾਂ ਦੀਆਂ ਗਊਆਂ, ਮੱਝਾਂ ਤੇ ਹੋਰ ਚੀਜ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ ਅਤੇ ਉਹਨਾਂ ਦੇ ਘਰ ਨੂੰ ਵੀ ਨੁਕਸਾਨ ਪਹੁੰਚਾਇਆ ਜਾਂਦਾ ਹੈ। ਜਦੋਂ ਇਸ ਬਾਰੇ ਫੈਸਲ ਨੂੰ ਪਤਾ ਚੱਲਦਾ ਹੈ ਤਾਂ ਉਹ ਦੁਬਾਰਾ ਹੰਝ ਪਿੰਡ ਵਿੱਚ ਆਉਂਦਾ ਹੈ ਅਤੇ ਆਪਣੇ ਦੂਜੇ ਘਰ ਵਿੱਚ ਚਲਾ ਜਾਂਦਾ ਹੈ। ਇਸ ਤੋਂ ਪਹਿਲਾਂ ਫੈਸਲ ਪਿੰਡ ਦੀ ਇੱਕ ਮਸਜਿਦ ਦੇ ਲਾਊਡ ਸਪੀਕਰ ਤੋਂ ਕਹਿੰਦਾ ਦਿਖਾਈ ਦਿੰਦਾ ਹੈ ਕਿ ਪੁਲਿਸ ਦਾ ਬੰਦਾ ਮੈਂ ਨਹੀਂ ਮਾਰਿਆ, ਜੇਕਰ ਉਹ ਮੇਰੀ ਗੋਲੀ ਤੋਂ ਮਰਿਆ ਹੋਇਆ ਤਾਂ ਮੈਂ ਖੁਦ ਗ੍ਰਿਫਤਾਰੀ ਦੇਵਾਂਗਾ। ਪੁਲਿਸ ਨੂੰ ਇਸ ਦੇ ਪਿੰਡ ਹੋਣ ਦੀ ਖਬਰ ਮਿਲਦੀ ਹੈ ਅਤੇ ਉਸ ਦੇ ਘਰ ਨੂੰ ਚਾਰਿਆਂ ਪਾਸਿਓਂ ਤੋਂ ਘੇਰ ਲਿਆ ਜਾਂਦਾ ਹੈ ਅਤੇ ਪੁਲਿਸ ਘਰ ਅੰਦਰ ਦਾਖਲ ਹੋਣ ਲਈ ਘਰ ਦੀ ਕੰਧ ਤੋੜ ਦਿੰਦੀ ਹੈ, ਜਿਸ ਦੇ ਬਾਅਦ ਫੈਸਲ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ ਅਤੇ ਪੁਲਿਸ ਨੂੰ ਵੀ ਥੋੜਾ ਪਿੱਛੇ ਹਟਣਾ ਪੈਂਦਾ ਹੈ। ਇੱਕ ਵੀਡੀਓ ਜਿਸ ਦੀ ਬਹੁਤ ਚਰਚਾ ਹੋ ਰਹੀ ਹੈ ਕਿ ਫੈਸਲ ਘਰ ਦੇ ਅੰਦਰੋਂ ਪੁਲਿਸ ਨੂੰ ਕਹਿੰਦਾ ਹੈ ਕਿ ਜੇਕਰ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ। ਮਤਲਬ ਉਹ ਪੂਰੀ ਤਰ੍ਹਾਂ ਤਿਆਰ ਸੀ ਪੁਲਿਸ ਨਾਲ ਟੱਕਰ ਲੈਣ ਲਈ। ਇਸ ਵਕਤ ਇਸ ਘਰ ਵਿੱਚ ਫੈਸਲ ਜੱਟ ਤੇ ਉਸ ਦਾ 20 ਸਾਲ ਦਾ ਭਤੀਜਾ ਸਫੀਉਰ ਰਹਿਮਾਨ ਤੇ ਦੋ ਹੋਰ ਸਾਥੀ ਮੌਜੂਦ ਸੀ। ਫੈਸਲ ਵੱਲੋਂ ਕੀਤੀ ਫਾਇਰਿੰਗ ਤੋਂ ਬਾਅਦ ਗੁਜਰਾਤ ਪੁਲਿਸ 400 ਦੇ ਕਰੀਬ ਪੁਲਿਸ ਫੋਰਸ ਨਾਲ ਪੂਰੇ ਪਿੰਡ ਨੂੰ ਘੇਰ ਲੈਂਦੀ ਹੈ ਅਤੇ ਕਿਤੇ ਫੈਸਲ ਘਰੋਂ ਭੱਜ ਨਾ ਜਾਏ, ਇਸ ਲਈ ਐਲੀਟ ਪੁਲਿਸ ਨੂੰ ਹੈਲੀਕਾਪਟਰ ਤੱਕ ਮੰਗਵਾਉਣੇ ਪੈਂਦੇ ਹਨ। ਦੁਪਹਿਰ 2 ਵਜੇ ਤੋਂ ਸ਼ੁਰੂ ਹੋਇਆ ਇਹ ਐਨਕਾਊਂਟਰ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਹਨ ਅਤੇ ਕਈ ਸੌ ਆਂਸੂ ਗੈਸ ਦੇ ਗੋਲੇ ਛੱਡੇ ਜਾਂਦੇ ਹਨ। ਦੂਜੇ ਪਾਸੇ ਫੈਸਲ ਵੀ ਇਸ ਦਾ ਜਵਾਬ ਗੋਲੀਬਾਰੀ ਨਾਲ ਦਿੰਦਾ ਹੈ। ਅੰਤ ਫੈਸਲ ਸਮੇਤ ਚਾਰੇ ਲੋਕ ਉਸੇ ਘਰ ਵਿੱਚ ਮਾਰੇ ਜਾਂਦੇ ਹਨ ਅਤੇ ਫੈਸਲ ਦੀ ਲਾਸ਼ ਨੂੰ ਉਸੇ ਪੁਲਿਸ ਵਾਲੇ ਦੇ ਘਰ ਲਿਜਾਇਆ ਜਾਂਦਾ ਹੈ ਜਿਸ ਨੂੰ ਕਥਿਤ ਤੌਰ ਤੇ ਫੈਸਲ ਵੱਲੋਂ ਮਾਰਨ ਦਾ ਦੋਸ਼ ਲਗਾਇਆ ਗਿਆ ਸੀ ਅਤੇ ਖੁਸ਼ੀ ਵਿੱਚ ਪੰਜਾਬ ਪੁਲਿਸ ਨੇ ਕਈ ਹਵਾਈ ਫਾਇਰ ਕੱਢੇ ਅਤੇ ਆਪਣੀ ਜਿੱਤ ਦਾ ਸਬੂਤ ਦਿੱਤਾ। ਫੈਸਲ ਦੇ ਮਰਨ ਤੋਂ ਪਹਿਲਾਂ ਦੀ ਆਡੀਓ ਸੋਸ਼ਲ ਮੀਡੀਆ ਤੇ ਖੂਬ ਵਾਹ-ਵਾਹ ਖੱਟਦੀ ਰਹੀ ਅਤੇ ਪੰਜਾਬ ਭਾਰਤ ਵਾਲਿਆਂ ਨੇ ਕਈ ਤਰ੍ਹਾਂ ਦੇ ਗਾਣੇ ਲਾ ਕੇ ਇਸ ਆਡੀਓ ਨੂੰ ਖੂਬ ਸ਼ੇਅਰ ਕੀਤਾ। ਇੱਕ ਗੱਲ ਜਿਹੜੀ ਹਰ ਵਾਰ ਭੁੱਲ ਜਾਂਦੇ ਹਾਂ ਕਿ ਮਾੜੇ ਕੰਮ ਦਾ ਨਤੀਜਾ ਵੀ ਮਾੜਾ ਹੀ ਹੁੰਦਾ ਹੈ। ਫੈਸਲ ਨੇ ਪਤਾ ਨਹੀਂ ਕਿੰਨੇ ਹੀ ਘਰ ਬਰਬਾਦ ਕਰ ਦਿੱਤੇ ਹੋਣੇ ਆਪਣੇ ਨਸ਼ੇ ਨਾਲ, ਕਿੰਨੇ ਹੀ ਮਾਵਾਂ ਦੇ ਪੁੱਤ ਨਸ਼ੇ ਲਾ ਦਿੱਤੇ ਹੋਣੇ ਸਿਰਫ ਇੱਕ ਪੈਸੇ ਦੀ ਭੁੱਖ ਲਈ, ਪਰ ਸਾਡੇ ਲੋਕ ਉਸੇ ਨੂੰ ਹੀ ਇੱਕ ਹੀਰੋ ਬਣਾ ਕੇ ਪੇਸ਼ ਕਰ ਰਹੇ ਹਨ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਫੈਸਲ ਨੇ ਪੁਲਿਸ ਦਾ ਬੜੀ ਬਹਾਦਰੀ ਨਾਲ ਟਾਕਰਾ ਕੀਤਾ, ਪਰ ਇੱਕ ਨਸ਼ਾ ਤਸਕਰ ਨੂੰ ਹੀਰੋ ਬਣਾ ਕੇ ਪੇਸ਼ ਕਰਨਾ ਵੀ ਕਿੰਨਾ ਕੁ ਸਹੀ ਹੈ। ਪੁਲਿਸ ਚਾਹੁੰਦੀ ਤਾਂ ਉਸ ਨੂੰ ਘਰ ਵਿੱਚ ਹੀ ਗ੍ਰਿਫਤਾਰ ਕਰ ਸਕਦੀ ਸੀ, ਪਰ ਜਾਣਬੁੱਝ ਕੇ ਇਸ ਆਪਰੇਸ਼ਨ ਨੂੰ ਵੱਡਾ ਬਣਾਇਆ ਗਿਆ ਕਿਉਂਕਿ ਫੈਸਲ ਨੇ ਪੁਲਿਸ ਵਾਲਿਆਂ ਦੇ ਵੀ ਭੇਦ ਖੋਲ੍ਹ ਦੇਣੇ ਸੀ। ਇਸ ਲਈ ਇਸ ਆਪਰੇਸ਼ਨ ਨੂੰ ਫੈਸਲ ਦੀ ਮੌਤ ਨਾਲ ਹੀ ਖਤਮ ਕੀਤਾ ਗਿਆ। ਜੇਕਰ ਪੁਲਿਸ ਇਸ ਨਸ਼ਾ ਤਸਕਰ ਨੂੰ ਵੱਡਾ ਹੀ ਨਾ ਹੋਣ ਦਿੰਦੀ, ਸ਼ਾਇਦ ਇਹ ਨੌਬਤ ਆਉਂਦੀ ਹੀ ਨਾ। ਤੁਹਾਡੇ ਕੀ ਵਿਚਾਰ ਹਨ ਇਸ ਪੂਰੇ ਘਟਨਾਕ੍ਰਮ ਤੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।